ਸਵਾਗਤ ਆ ਜੀ ਸਾਰੇ ਵੀਰਾਂ ਦਾ ਇੱਕ ਨਵੀਂ ਵੀਡੀਓ ਦੇ ਵਿੱਚ। ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਸਾਰੇ ਵੀਰ ਠੀਕ ਠਾਕ ਹੋਣਗੇ ਤੇ ਖੁਸ਼ ਹੋਣਗੇ। ਤੇ ਬਾਈ ਅੱਜ ਜਿਹੜੇ ਕਾਫੀ ਇੰਪਲੀਮੈਂਟ ਆਪਣੇ ਨਵੇਂ ਜਾਣੇ ਨੇ, ਸਾਰੇ ਵੀਡੀਓ 'ਚ ਦਿਖਾਵਾਂਗੇ। ਬੇਲਰ ਵੀ ਜਾਣਗੇ, ਮਲਚਰ ਵੀ ਜਾਣਗੇ ਤੇ ਰੂਟਾਵੇਟਰ ਵੀ ਤਿਆਰ ਖੜੇ ਨੇ, ਇਹ ਵੀ ਜਾਣੇ ਨੇ ਤੇ ਕਾਫੀ ਜਾਣੇ ਨੇ, ਤੁਹਾਨੂੰ ਦਿਖਾਵਾਂਗੇ ਬਾਈ ਜੀ ਆਪਾਂ। ਤੇ ਦੋ ਚਾਰ ਸੌਦੇ ਵੀ ਕਰਕੇ ਆਉਣੇ ਨੇ, ਨਵੀਆਂ ਆਪਾਂ ਮਸ਼ੀਨਾਂ ਦੇਣੀਆਂ ਨੇ ਜੀ ਮੱਕੀ ਬੀਜਣੇ ਵਾਲੀਆਂ, ਪਲਾਂਟਰ, SVB pneumatic planter. ਬਣੇ ਰਹੋ ਵੀਡੀਓ ਦੇ ਵਿੱਚ ਇਦਾਂ ਹੀ। ਤੇ ਇੱਕ ਬਾਈ ਜੀ ਜ਼ਰੂਰੀ ਬੇਨਤੀ ਆ ਸਾਰੇ ਵੀਰਾਂ ਦੇ ਅੱਗੇ ਬਾਈ ਜੀ, ਇੱਕ ਕਿਸੇ ਕਿਸਾਨ ਵੀਰ ਨੂੰ 14-7 ਦਾ ਟਰਾਲਾ ਚਾਹੀਦਾ ਜੀ ਬਿਨਾਂ ਜੈਕ ਤੋਂ। 14-7 ਦਾ ਟਰਾਲਾ ਹੋਵੇ, ਬਿਨਾਂ ਜੈਕ ਤੋਂ ਹੋਵੇ ਜੀ, ਕਿਸੇ ਵੀ ਵੀਰ ਕੋਲ ਖੜਾ ਵਿਕਾਊ ਤਾਂ ਸਾਡੇ ਨਾਲ ਸੰਪਰਕ ਜ਼ਰੂਰ ਕਰਿਓ ਜੀ। ਤੇ ਫੋਟੋ ਆਪਾਂ ਨੂੰ ਸੈਂਡ ਜ਼ਰੂਰ ਕਰ ਦਿਓ, ਥੱਲੇ ਵੀ ਆਪਣਾ ਨੰਬਰ ਚੱਲ ਰਿਹਾ ਵੀਡੀਓ ਤੇ। ਤੇ ਕਿਸੇ ਕੋਲ ਵੀ 14-7 ਦਾ ਟਰਾਲਾ ਹੋਵੇ ਵਿਕਾਊ ਤਾਂ ਆਪਣੇ ਨਾਲ ਕਰਿਓ ਜੀ ਸੰਪਰਕ। ਤੇ ਬਾਕੀ ਹੁਣ ਵੀਡੀਓ 'ਚ ਬਣੇ ਰਹੋ ਤੇ ਚੈਨਲ ਨੂੰ ਬਾਈ ਜੀ ਵੱਧ ਤੋਂ ਵੱਧ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਵੀਡੀਓ ਨੂੰ ਕਰ ਦਿਓ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ। ਤੇ ਕਿਸੇ ਵੀ ਵੀਰ ਨੇ ਕੋਈ ਵੀ ਨਵਾਂ ਜਾਂ ਪੁਰਾਣਾ ਕੋਈ ਵੀ ਇੰਪਲੀਮੈਂਟ ਬਾਈ ਆਪਣਾ ਤੁਸੀਂ ਸੇਲ ਕਰਨਾ ਹੋਵੇ ਤਾਂ ਉਹਦੀ ਇੱਕ ਰੀਲ ਬਣਾ ਕੇ, ਲੰਬਾ ਫੋਨ ਕਰਕੇ ਵੀਡੀਓ ਬਣਾ ਕੇ ਭੇਜ ਦਿਓ ਆਲੇ ਦੁਆਲਿਓ ਤੇ ਬੋਲਿਓ ਬੇਸ਼ੱਕ ਨਾ, ਤੇ ਤੁਹਾਡੀ ਆਪਾਂ ਰੀਲ ਬਾਈ ਆਪਾਂ ਪਾ ਦਿਆ ਕਰਾਂਗੇ, ਤੁਹਾਡਾ ਨੰਬਰ ਲਿਖ ਕੇ ਪਾ ਦਿਆ ਕਰਾਂਗੇ। ਜਿਵੇਂ ਵੀ ਕੋਈ ਵੀ ਕਸਟਮਰ ਨਾਲ ਗੱਲ ਕਰਨੀ ਹੋਊਗੀ ਤੁਸੀਂ ਆਪ ਕਰ ਲਿਓ। ਕਿਸੇ ਨੇ ਵੀ ਕੋਈ ਵੀ ਚੀਜ਼ ਸੇਲ ਕਰਨੀ ਹੋਈ ਸਾਨੂੰ ਵੀਡੀਓ ਬਣਾ ਕੇ ਭੇਜ ਦਿਆ ਕਰੋ, ਆਪਾਂ ਆਪਣੀ ਜਿਹੜਾ YouTube ਆ ਜਾਂ Instagram ਆ ਉਹ ਤੇ ਅਪਲੋਡ ਕਰ ਦਿਆ ਕਰਾਂਗੇ।
ਆਓ ਜੀ, ਪਹੁੰਚ ਗਏ ਸਵੇਰੇ ਸਵੇਰੇ ਆਪਾਂ ਆਪਣੀ ਦੁਕਾਨ ਤੇ ਜੀ।
ਵੀਡੀਓ 'ਚ।
ਤੇ ਬੇਲਰ ਇੱਕ ਹੋਰ ਆ ਗਿਆ ਰਿਪੇਅਰ ਵਾਸਤੇ, ਮੁੰਡੇ ਵੀਡੀਓ ਬਣਾਉਣ ਲੱਗੇ ਆ। ਅਸੀਂ ਬੇਲਰ ਦੀ ਆਉਂਦੇ ਸਾਰ ਵੀਡੀਓ ਬਣਾ ਲੈਂਦੇ ਆ ਜੀ, ਵੀ ਜੋ ਜੋ ਸਮਾਨ ਹੈਗਾ ਬੇਲਰ ਨਾਲ ਉਹ ਸਾਰਾ ਵੀਡੀਓ 'ਚ ਆਪਾਂ ਦੱਸ ਦਿੰਨੇ ਆ, ਕਿਉਂਕਿ ਕੱਲ੍ਹ ਨੂੰ ਜਦੋਂ ਸਰਵਿਸ ਕਰਾ ਕੇ ਲੈ ਕੇ ਜਾਂਦੇ ਆ, ਫਿਰ ਕੱਲ੍ਹ ਨੂੰ ਸਾਡੇ ਤੇ ਕੋਈ ਐਕਸ਼ਨ ਨਹੀਂ ਆਉਂਦਾ ਵੀ ਸਾਡੇ ਬੇਲਰ ਨਾਲ ਆਹ ਆਇਆ ਸੀ, ਸਾਡੇ ਬੇਲਰ ਨਾਲ ਆਹ ਆਇਆ ਸੀ। ਇਸ ਕਰਕੇ ਪਹਿਲਾਂ ਅਸੀਂ ਵੀਡੀਓ ਬਣਾ ਲੈਂਦੇ ਆ ਵੀ ਤਾਂ ਜੋ ਜਿਹੜਾ ਜਾਣ ਲੱਗੇ ਦਿਖਾ ਸਕੀਏ ਉਹਨਾਂ ਨੂੰ ਵੀ ਤੁਹਾਡੇ ਬੇਲਰ ਨਾਲ ਆਹ ਚੀਜ਼ ਆਈ ਸੀਗੀ, ਉਹ ਸਾਰੀ ਪੂਰੀ ਹੈ। ਤੇ ਮਾਲ ਆ ਗਿਆ ਜੀ ਆਪਣੇ ਕੋਲ ਹੋਰ ਨਵਾਂ, ਕਿਉਂਕਿ ਆਪਾਂ ਇੱਥੋਂ SVBਆਂ ਦੇ ਕਾਫੀ ਜਾਣੀ ਕਿ ਸਬਸਿਡੀਆਂ ਆਪਣੇ ਇੱਧਰ ਵਧੀਆ ਨਿਕਲੀ ਜਾ ਰਹੀਆਂ ਨੇ। ਤੇ ਅੱਜ ਉੱਥੇ ਹੀ ਜਾਣਾ ਜੀ ਅਸੀਂ ਸੌਦਾ ਕਰਨ ਬਾਈ ਉਹਨਾਂ ਨਾਲ, ਕਿਸਾਨ ਵੀਰ ਨਾਲ। ਇਹ ਆ ਦੇਖੋ ਜੀ, ਮਸ਼ੀਨਾਂ ਆ ਗਈਆਂ ਜੀ। ਆਹ ਪਿੱਛੇ ਟਾਇਰਾਂ ਵਾਲੀਆਂ ਮਸ਼ੀਨਾਂ ਆ ਗਈਆਂ ਦੋ, ਤੇ ਇੱਕ ਆ ਗਈ ਫਰੰਟ ਤੇ ਜਿਹੜਾ ਟਾਇਰ ਆ। ਸ਼ਕਤੀਮਾਨ ਦੇ ਵਿੱਚ ਦੋਏ ਮਾਡਲ ਮਿਲ ਜਾਂਦੇ ਆ ਜੀ ਤੁਹਾਨੂੰ ਮੱਕੀ ਬੀਜਣ ਵਾਲੇ 'ਚ। ਫਰੰਟ ਤੇ ਟਾਇਰ ਵਾਲੀ ਮਿਲ ਜਾਂਦੇ ਆ ਤੇ ਉਹ ਪਿੱਛੇ ਟਾਇਰ ਵਾਲੀ ਵੀ ਮਿਲ ਜਾਂਦੀ ਆ। ਜਿਹੜੀ ਮਰਜ਼ੀ ਮਸ਼ੀਨ ਲੈ ਲਓ ਜੀ, ਦੋਏ ਚੋਇਸਾਂ ਹੈਗੀਆਂ ਨੇ। ਇਹਦੇ ਮਗਰ ਟਾਇਰ ਆਉਂਦੇ ਆ ਤੇ ਦੂਈ ਦੇ ਅਗਲੇ ਪਾਸੇ ਆਉਂਦੇ ਆ ਫਰੰਟ ਤੇ। ਜਿਹੜੀ ਮਰਜ਼ੀ ਮਸ਼ੀਨ ਆਪਣੇ ਤੋਂ ਲੈ ਲਓ, ਸਾਰੀ ਜਾਣੀ ਆਪਸ਼ਨ ਦੇ ਵਿੱਚ ਹੈਗੀਆਂ ਨੇ ਜੀ। ਤੇ ਕਿਸੇ ਨੇ ਵੀ ਲੈਣੀ ਹੋਈ SVB ਤਾਂ ਆਪਣੇ ਨਾਲ ਸੰਪਰਕ ਕਰਿਓ। ਤੇ ਅੱਜ ਅਸੀਂ ਦੋ ਜਗ੍ਹਾ ਜਾਣਾ ਬਾਈ ਜੀ ਸੌਦਾ ਕਰਨ।
ਲਓ ਜੀ, ਫੀਲਡ ਦੇ ਵਿੱਚ ਗੇੜਾ ਮਾਰ ਕੇ ਆਪਾਂ ਫੇਰ ਦੁਬਾਰਾ ਪਹੁੰਚ ਗਏ ਆਪਣੀ ਡੀਲਰਸ਼ਿਪ ਤੇ। ਤੇ ਉਰੇ ਆਏ ਆ ਤੇ ਕਾਫੀ ਨਵੇਂ ਇੰਪਲੀਮੈਂਟ ਜਿਹੜੇ ਚਲੇ ਵੀ ਗਏ ਸਾਡੀ ਗੈਰ ਹਾਜ਼ਰੀ ਦੇ ਵਿੱਚ। ਤੇ ਟਾਈਮ ਹੋ ਗਿਆ ਜੀ, 3 ਵੱਜ ਚੁੱਕੇ ਨੇ ਤੇ ਧੁੱਪ ਅੱਜ ਪੂਰੀ ਕੈੜੀ ਆ। ਧੁੱਪਾਂ ਕਹਿੰਦੀ ਮੈਂ ਕਿਸੇ ਦਾ ਕੋਣ ਨਹੀਂ ਦੇਣਾ, ਤੁਸੀਂ ਆਓ ਸਹੀ ਮੂਹਰੇ, ਸਾੜ ਕੇ ਰੱਖ ਦੂੰ। ਤੇ ਇੱਧਰ ਬਾਈ ਆਪਣਾ ਮਲਚਰ ਸੇਲ ਹੋਇਆ 8 ਫੁੱਟਾ। ਤੇ ਜਿਹੜਾ ਟਰੈਕਟਰ ਆਇਆ ਸਾਡੀ ਡੀਲਰਸ਼ਿਪ ਤੇ, ਪਹਿਲੀ ਵਾਰ ਟਰੈਕਟਰ ਆਇਆ ਐਗਰੀ ਕਿੰਗ 2055। ਤੇ ਉੱਦਾਂ ਬਾਈ ਇਹ ਖਾਸੀਆਂ ਸਪੀਡਾਂ 'ਚ ਆਉਂਦਾ ਕਹਿੰਦੇ ਕਿ ਐਗਰੀ ਕਿੰਗ ਸ਼ੁਰੂ ਤੋਂ ਹੀ। ਤੇ ਟਰੈਕਟਰ ਬਹੁਤ ਘੈਂਟ ਆ। ਕਈ ਜਿਨ੍ਹਾਂ ਕੋਲ, ਸਾਡੇ ਚਮਕੌਰ ਸਾਹਿਬ ਏਰੀਆ ਪੈਂਦਾ ਸਾਡੇ ਨਾਲੇ ਜ਼ਿਲ੍ਹਾ ਰੋਪੜ, ਤੇ ਸਾਡਾ ਜਿਹੜਾ ਪਿੰਡ ਆ, ਤਿੰਨ ਚਾਰ ਸਾਡੇ ਪਿੰਡ ਨੇ ਜਿਹੜੇ ਲੁਧਿਆਣੇ ਜ਼ਿਲ੍ਹੇ ਦੇ ਲਾਸਟ ਪਿੰਡ ਨੇ, ਉਹ ਤੋਂ ਗਾਹਾਂ ਸਾਡੇ ਰੋਪੜ ਸ਼ੁਰੂ ਹੋ ਜਾਂਦਾ। ਰੋਪੜ ਜ਼ਿਲ੍ਹੇ 'ਚ ਚਮਕੌਰ ਸਾਹਿਬ ਏਰੀਏ ਦੇ ਵਿੱਚ ਐਗਰੀ ਕਿੰਗ ਟਰੈਕਟਰ ਦੀ ਬਾਈ ਫੁੱਲ ਚੜ੍ਹਾਈ ਆ। ਤੇ ਇਹਦੀ ਤੁਹਾਨੂੰ ਦਿਖਾਉਂਦੇ ਆ ਰੇਸ, ਦੇਖੋ ਕਿਹੜੇ ਹਿਸਾਬ ਕਿਤਾਬ ਨਾਲ ਆ। ਦੇਖੋ, ਆਹ ਕੀ ਆ ਓਏ? ਰੇਸ ਆ ਕਿ ਕੀ ਆ ਇਹ?
ਪਤਾ ਨਹੀਂ ਬਾਬੇ ਕੀ ਆ ਇਹ।
ਕਲੱਚ ਆ
ਕਲੱਚ ਹੋਊ।
ਕਿ ਹੈਂਡ ਬ੍ਰੇਕ ਆ?
ਪੀਟੀਓ ਕਲੱਚ ਹੋਊ ਇਹਦਾ।
ਪੀਟੀਓ ਕਲੱਚ ਹੋਊ, ਛੱਡੀਂ। ਇਹ ਬਾਈ ਹੁਣ ਤੁਹਾਨੂੰ ਦੱਸਦੇ ਆ ਅਸੀਂ ਥੋੜਾ ਜਿਹਾ ਸਰਚ ਮਾਰ ਕੇ ਵੀ ਕੀ ਚੀਜ਼ ਆ ਇਹ।
ਆਹ ਦੇਖ, ਗੇਅਰ ਆਰ ਵਾਲਾ ਇੱਧਰ, ਬੈਕ ਵਾਲਾ।
ਇਹ ਬਾਈ ਇਦਾਂ ਹੀ ਆ, ਇਹ ਨਾ ਇਹਦੇ ਸਪੀਡਾਂ ਬਹੁਤ ਆਉਂਦੀਆਂ ਇਹਨੂੰ।
ਹਾਂ, ਆਹ ਦੇਖ, ਆਹ ਤਿੰਨ, ਦੋ ਸਪੀਡਾਂ ਤਾਂ ਉਰੇ ਨੇ, ਤੀਜੀ ਆ ਬੈਕ, ਹਾਈ ਲੋ ਮੀਡੀਅਮ ਉਰੇ ਆ ਗਿਆ।
ਹਾਈ ਲੋ ਮੀਡੀਅਮ ਇਹਦਾ ਆ ਆ ਜਾਂਦਾ ਜੀ, ਆ ਦੇਖੋ, ਹਾਈ ਲੋ ਮੀਡੀਅਮ। ਤੇ ਆ ਇਹਦਾ ਦੋ ਗੇਅਰ ਆ ਇਹਦੇ, ਹਾਈ ਸਪੀਡ, ਸਲੋ ਸਪੀਡ ਤੇ ਆਰ। ਇਹ ਅਲੱਗ ਆਉਂਦਾ ਇਹਦਾ ਗੇਅਰ, ਤੇ ਬਾਕੀ ਆ ਅਲੱਗ ਆ ਦੂਜਾ, ਪਹਿਲਾ, ਦੂਆ, ਤੀਆ, ਚੌਥਾ। ਇਹ ਤਿੰਨ ਚਾਰ ਸਪੀਡਾਂ 'ਚ ਆਉਂਦਾ ਸ਼ੁਰੂ ਤੋਂ ਹੀ। 3 ਸਪੀਡ ਤਾਂ ਬਾਅਦ ਚੋਂ ਆਏ ਆ ਆਪਣੇ ਇੱਥੇ, ਫਲਾਣਾ 3 ਸਪੀਡ ਆ ਗਿਆ ਤੇ ਅਮਕਾ ਸੋਨਾਲੀਕਾ ਆ ਗਿਆ। ਇਹ ਚੀਜ਼ ਪਹਿਲਾਂ ਆਈ ਹੋਈ ਆ ਜੀ ਕਈ ਸਪੀਡਾਂ ਦੇ ਵਿੱਚ। ਤੇ ਚੱਲਦਾ ਬਹੁਤ ਆ ਚਮਕੌਰ ਸਾਹਿਬ ਏਰੀਏ ਦੇ ਵਿੱਚ, ਇਹਦਾ ਦਬਦਬਾ ਪੂਰਾ ਬਾਈ ਟਰੈਕਟਰ ਦਾ। ਤੇ ਟਰੈਕਟਰ ਲੱਗਦਾ ਵੀ ਘੈਂਟ ਆ ਜੀ। ਤੇ ਉਦਣ ਦੇਖਿਆ ਜਾਵੇ ਤਾਂ ਮੇਰੇ ਹਿਸਾਬ ਨਾਲ ਇਹਦੇ ਵਿੱਚ ਇੰਜਣ ਦੇਖੀਏ ਤਾਂ ਕਿਰਲੋਸਕਰ ਇੰਜਣ ਲੱਗਦਾ ਮੈਨੂੰ। ਗੁਰਚਰਨ, ਕਿਰਲੋਸਕਰ ਦਾ ਇੰਜਣ ਲੱਗਦਾ, ਇੰਜਣ ਕਿਰਲੋਸਕਰ ਦਾ ਲੱਗਦਾ।
ਇਹ ਪੀਟੀਓ ਕਲੱਚ ਆ ਬਾਬੇ।
ਪੀਟੀਓ ਕਲੱਚ ਆਏ ਆ ਨਾ।
ਉਰੇ ਥੱਲੇ ਥੱਲੇ ਹੈ ਨਹੀਂ ਨਾ ਪੀਟੀਓ ਕਲੱਚ।
ਹੈ ਨਹੀਂਗਾ, ਇਹ ਪੀਟੀਓ ਦਾ ਕਲੱਚ ਉੱਪਰ ਆ ਹੱਥ 'ਚ। ਹਾਂ
ਹਾਂ
ਹਾਂ ਯਾਰ, ਅਲੱਗ ਜਿਹੀ ਜਗ੍ਹਾ 'ਚ ਹੀ ਦਿੱਤਾ ਹੋਇਆ ਹੈ ਨਾ।
ਨਹੀਂ, ਪਹਿਲਾਂ ਮੈਂ ਪਹਿਲਾਂ
ਉਹ ਭਰਾਵਾ, ਮੈਂ ਤਾਂ ਇਹਨੂੰ ਰੇਸ ਕਹੀ ਗਿਆ, ਮੈਂ ਕਿਹਾ ਰੇਸ ਆ ਇਹ। ਤੇ ਰੇਸ ਇਹਦੀ ਪਰਲੇ ਪਾਸੇ ਆ ਬਾਈ। ਕਿਰਲੋਸਕਰ ਇੰਜਣ ਆ ਜੀ, ਤੇ ਜੁਗਾੜਮੈਂਟ ਸਾਰਾ ਸਵਰਾਜ ਵਾਲਾ ਹੀ ਆ। ਤੇ ਆਹ ਉੱਪਰ ਮੀਟਰ ਵੀ ਸਵਰਾਜ ਵਾਲਾ ਹੀ ਆ ਨਾ।
ਹਾਂ, ਪੁਰਾਣਾ ਸਵਰਾਜ ਵਾਲਾ ਮੀਟਰ ਆ।
ਸਵਰਾਜ ਵਾਲਾ ਮੀਟਰ ਆ, ਇੰਜਣ ਕਿਰਲੋਸਕਰ ਦਾ ਆਉਂਦਾ ਸੀ ਸਵਰਾਜ 'ਚ। ਹਿੱਸਾ ਸਾਰਾ ਸਵਰਾਜ ਵਾਲਾ। ਦੇਖੋ ਪਿੱਛੇ ਬੈਕ ਸਾਈਡ ਤੋਂ ਦਿਖਾ ਦਿੰਨੇ ਆ ਸਿਸਟਮ।
ਕਿੰਨਾ ਮਾਡਲ ਹੋਊ ਗੁਰਚਰਨ ਇਹ? ਤੇ ਟਰੈਕਟਰ ਬਾਈ, ਜਿਹੜੇ ਜਿਹੜੇ ਵੀਰਾਂ ਕੋਲ ਹੋਰ ਵੀ ਟਰੈਕਟਰ ਚੱਲਦਾ, ਕਮੈਂਟ ਕਰਕੇ ਜਰੂਰ ਦੱਸਿਓ ਬਾਈ ਕਿੱਦਾਂ ਦਾ ਟਰੈਕਟਰ ਆ ਜਿਹੜਾ ਐਗਰੀ ਕਿੰਗ ਟਰੈਕਟਰ ਆ, ਵੀ ਕਿੱਦਾਂ ਦਾ ਵਾ। ਇਹਦੇ ਉੱਤੇ ਲਿਖਿਆ ਹੋਇਆ 24 ਸਪੀਡ। ਆਮ ਲਿਖਿਆ ਹੁੰਦਾ ਜਿਵੇਂ ਹੋਰ ਕਈ ਟਰੈਕਟਰਾਂ ਤੇ 15 ਸਪੀਡ ਲਿਖਿਆ ਹੁੰਦਾ ਨਾ, 15 ਸਪੀਡ ਲਿਖਿਆ ਹੁੰਦਾ, ਇਹ ਤੇ 24 ਸਪੀਡ ਲਿਖਿਆ ਆ। ਮਤਲਬ ਇਹਦੇ ਚਾਰ ਗੇਅਰ ਨੇ ਪਰਲੇ।
ਉਹ ਪਰਲੇ ਚਾਰ ਨੇ, ਆਹ ਵੀ ਤਿੰਨ ਨੇ।
ਤਿੰਨ ਇਹ ਨੇ ਤੇ ਹਾਈ ਲੋ ਦੋ ਪਿੱਛੇ ਦਿੱਤਾ ਹੋਇਆ ਕਾਫੀ। ਹਾਂ, ਠੀਕ ਆ। ਮਤਲਬ ਲੋ ਦੇ ਵਿੱਚ ਵੀ ਇਧਰੋਂ ਦੋ ਸਪੀਡਾਂ ਕੱਢੂ ਤੇ ਹਾਈ 'ਚ ਵੀ ਦੋ ਸਪੀਡਾਂ ਕੱਢੂ।
ਲੋ 'ਚ ਲਾ ਲਾ ਵੀ ਜੌਨ ਡੀਅਰ ਵਾਲਾ ਕੰਮ ਆ, ਜਿਵੇਂ
ਲੋ 'ਚ ਵੀ ਬੈਕ ਹੋਊਗਾ, ਹਾਈ 'ਚ ਵੀ ਬੈਕ ਹੋਊਗਾ, ਇਹ ਨਾ ਦੂਏ ਲੋਟ ਆ ਸਿਸਟਮ ਆ ਸੱਚ।
ਮੰਨ ਲਾ ਵੀ ਹੁਣ ਚਾਹੇ ਇੱਧਰ ਚੌਥੇ ਗੇਅਰ 'ਚ ਪਾ ਕੇ ਬੈਕ ਕਰ ਲੈ ਇਹਨੂੰ।
ਹਾਂ, ਬਿਲਕੁਲ ਬਿਲਕੁਲ, ਉਹ ਗੇਅਰ ਲਹਿਦਾ, ਉਹਨੂੰ ਚੌਥੇ 'ਚ ਪਾ ਕੇ ਇੱਧਰ ਬੈਕ ਲਾ ਲਾ।
ਹਾਂ।
ਇਹ ਸਾਲਾ ਸਿਸਟਮ ਵਧੀਆ। ਇਹ ਸਭ ਤੋਂ ਪਹਿਲਾਂ ਬਾਈ ਇਹ ਐਗਰੀ ਕਿੰਗ 'ਚ ਹੀ ਆਇਆ ਤਾ ਇਹ ਗੁਰਚਰਨ। ਤੇ ਆਪਾਂ ਫਾਰਮ ਟਰੈਕ ਦੇ ਵਿੱਚ ਬਾਅਦ ਚੋਂ ਆਇਆ ਇਹ, ਫਾਰਮ ਟਰੈਕ 'ਚ ਵੀ ਆਇਆ, ਬੁੱਲ ਗੇਅਰ ਲਾਇਆ ਹੋਇਆ।
ਹਾਂ, ਜੌਨ ਡੀਅਰ 'ਚ ਨਹੀਂ ਆਇਆ ਵੀਰੇ?
ਸਭ ਤੋਂ ਪਹਿਲੇ ਇਹ 'ਚ ਹੀ ਆਇਆ, ਜੌਨ ਡੀਅਰ 'ਚ ਇੱਥੇ ਹੀ ਹੁੰਦੇ ਸੀਗੇ। ਤੇ ਹਾਈ ਸਪੀਡ ਦੇ ਵਿੱਚ ਦੋ ਸਪੀਡਾਂ, ਲੋ 'ਚ ਦੋ ਸਪੀਡਾਂ ਤੇ ਬੈਕ ਚੌਥੇ 'ਚ ਭੱਜਣੇ, ਸਾਰਾ ਇਹਦੇ 'ਚ ਐਗਰੀ ਕਿੰਗ 'ਚ ਆਇਆ ਸੀ। ਹਾਂ, ਕਮੈਂਟ ਕਰਕੇ ਬਾਈ ਜਰੂਰ ਦੱਸਿਓ ਬਾਈ ਕਿੱਦਾਂ ਦਾ ਟਰੈਕਟਰ ਲੱਗਦਾ ਐਗਰੀ ਕਿੰਗ। ਤੇ ਬਹੁਤ ਘੈਂਟ ਚੱਲਦਾ ਜੀ ਬਾਈ, ਚੱਲਦਾ ਦੇਖਿਆ ਆ, ਬਹੁਤ ਜ਼ੋਰ ਮਾਰਦਾ, ਕਿਰਲੋਸਕਰ ਦਾ ਇੰਜਣ ਹੁੰਦਾ ਇਹ 'ਚ, ਘੈਂਟ ਆ। ਤੇ ਇੱਧਰ ਬਾਈ ਹੁਣੀ ਲੈ ਕੇ ਆਏ ਆ ਹਾਲੈਂਡ ਤੇ 3630 ਸਪੈਸ਼ਲ ਐਡੀਸ਼ਨ, ਇਹ ਵੀ ਬਾਈ ਹੁਣੀ ਨਵਾਂ ਹੀ ਲੈ ਕੇ ਆਏ ਨੇ ਬਾਈ। ਤੇ ਮਸ਼ੀਨ ਚੱਲੀ ਆ ਨਵੀਂ SBVP ਬਾਈ, ਆਪਣੀ ਨਵੀਂ ਮਸ਼ੀਨ ਆ, ਮੱਕੀ ਬੀਜਣ ਵਾਲਾ ਪਲਾਂਟਰ ਜੀ ਚੱਲਿਆ। ਤੇ ਦੋਵੇਂ ਮਾਡਲਾਂ 'ਚ ਆਉਂਦਾ ਸਾਡੀ ਮਸ਼ੀਨ। ਪਿੱਛੇ ਟਾਇਰ ਜਿਹੜੇ ਹੁੰਦੇ ਨੇ ਉਹ ਵੀ ਆਉਂਦੇ ਨੇ। ਆ ਦੇਖੋ, ਇਹਦੇ ਤੇ ਪਿੱਛੇ ਟਾਇਰ ਨੇ ਜੀ, BKT ਦੇ ਟਾਇਰ ਲੱਗੇ ਹੋਏ ਨੇ, ਮਗਰਲੇ ਪਾਸੇ ਟਾਇਰ ਨੇ। ਤੇ ਫਾਲੇ ਅਸੀਂ ਆਪਦੇ ਲਵਾ ਕੇ ਦਿੰਦੇ ਆ, ਸਾਡੇ ਲੋਕਲ ਮਾਛੀਵਾੜਾ ਸਾਹਿਬ 'ਚ ਤਿਆਰ ਹੁੰਦੇ ਨੇ, ਬਹੁਤ ਵਧੀਆ ਤੇ ਘੈਂਟ ਬਾਈ ਮੱਕੀ ਵਾਲੇ ਜਿਹੜੇ ਫਾਲੇ ਉਹ ਤਿਆਰ ਹੁੰਦੇ ਨੇ ਪਲਾਂਟਰ। ਆਹ ਦੇਖੋ, ਬਹੁਤ ਘੈਂਟ ਚੀਜ਼ ਤਿਆਰ ਹੁੰਦੀ ਹੈ, ਦੇਖੋ ਬਹੁਤ ਰੀਝ ਨਾਲ ਬਾਈ ਜੀ ਤਿਆਰ ਹੁੰਦੇ ਨੇ। ਲਓ ਜੀ, ਟਾਈਮ ਹੋ ਗਿਆ ਸ਼ਾਮ ਦਾ। ਪਹਿਲਾਂ SBVP ਗਈ ਆ, ਉਹ ਤੋਂ ਬਾਅਦ ਮਲਚਰ, ਦੋਏ ਚੀਜ਼ਾਂ ਇਕੱਠੀਆਂ ਗਈਆਂ ਸੀ ਤੇ 6 ਵੱਜ ਗਏ ਨੇ। ਤੇ ਬਾਈ ਹੁਣੀ ਆ ਗਏ ਰੂਟਾਵੇਟਰ ਲੈਣ। 9 ਫੁੱਟਾ ਰੂਟਾਵੇਟਰ ਇਹ ਜਾ ਰਿਹਾ ਜੀ ਅੱਜ ਦੇ ਦਿਨ ਦੇ ਵਿੱਚ ਹੀ, ਜੌਨ ਡੀਅਰ 5210 ਦੇ ਨਾਲ ਜੀ। ਤੇ ਬਾਕੀ ਤੁਹਾਨੂੰ ਇਹ ਚੱਲਦਾ ਵੀ ਦੱਸਾਂਗੇ ਵੀ ਕਿਹੜੇ ਗੇਅਰ ਨਾਲ ਚੱਲਦਾ, ਜਦੋਂ ਬਾਈ ਉਹਨਾਂ ਦੇ ਖੇਤ 'ਚ ਚਲਾ ਕੇ ਜਾਵਾਂਗੇ। ਤੇ ਨਾਲ ਦੀ ਨਾਲੇ ਬਾਈ ਆਪਾਂ ਵੀਡੀਓ ਅਪਲੋਡ ਕਰ ਦਿੰਦੇ ਹੁੰਦੇ ਆ, ਜਦੋਂ ਗੇੜੇ ਗੂੜੇ ਸੈੱਟ ਕਰਨ ਜਾਂਦੇ ਆ ਵੀ ਕਿਹੜਾ ਟਰੈਕਟਰ ਕਿਹੜੀ ਗਰਾਰੀ ਨਾਲ ਸੈੱਟ ਚੱਲਿਆ ਤੇ ਕਿਵੇਂ ਸੈੱਟ ਚੱਲਿਆ, ਸਾਰੀ ਜਾਣਕਾਰੀ ਆਪਾਂ ਦਿੰਦੇ ਨੇ। ਇਸ ਕਰਕੇ ਚੈਨਲ ਨੂੰ ਕਰ ਲਿਓ ਵੱਧ ਤੋਂ ਵੱਧ ਸਬਸਕ੍ਰਾਈਬ।
ਤੇ ਬਾਕੀ ਤਿਆਰ ਕਰਕੇ ਸਾਰਾ ਕੁਝ ਕਢਾਤਾ। ਤੇ ਕਿਸੇ ਵੀ ਵੀਰ ਨੇ ਕੋਈ ਹੋਰ ਇੰਪਲੀਮੈਂਟ ਕੋਈ ਇਹਦਾ ਸ਼ਕਤੀਮਾਨ ਦਾ ਲੈਣਾ ਹੋਇਆ, ਆਪਣਾ ਬੇਲਰ ਵਗੈਰਾ, ਰੂਟਾਵੇਟਰ ਵਗੈਰਾ, ਮਲਚਰ ਵਗੈਰਾ, ਸਾਰੇ ਇੰਪਲੀਮੈਂਟ ਬਾਈ ਆਪਣੇ ਕੋਲ ਮੌਜੂਦ ਹੁੰਦੇ ਨੇ ਜੀ। ਸੁਪਰ ਸੀਡਰ ਵਗੈਰਾ ਵੀ ਤੇ ਮੱਕੀ ਬੀਜਣ ਵਾਲੀਆਂ ਮਸ਼ੀਨਾਂ ਵੀ ਬਾਈ ਆਪਣੇ ਕੋਲ ਆ ਗਈਆਂ। ਸਵੇਰੇ ਗੱਡੀ 'ਚ ਸੀਗੀਆਂ, ਤੁਹਾਨੂੰ ਦਿਖਾਇਆ ਸੀ। ਆਹ ਦੇਖੋ, ਲਾਹ ਕੇ ਰੱਖ ਲਈਆਂ ਜੀ ਆਪਾਂ। ਪਿੱਛੇ ਟਾਇਰ ਵਾਲੀਆਂ ਨੇ ਜੀ ਤਿੰਨੇ, ਇੱਕ ਚਲੀ ਗਈ ਤੇ ਦੋ ਖੜੀਆਂ ਨੇ। ਆ ਦੇਖੋ, ਆ ਦੋ ਖੜੀਆਂ ਨੇ, ਇੱਕ ਚਲੀ ਗਈ, ਦੋ ਖੜੀਆਂ ਨੇ ਜੀ। ਕਿਸੇ ਨੇ ਵੀ ਬਾਈ ਜੀ ਇਹ ਲੈਣੀਆਂ ਹੋਈਆਂ ਮਸ਼ੀਨਾਂ ਜੀ, SBB ਮਗਰ ਟਾਇਰ ਵਾਲੀਆਂ, ਤਾਂ ਆਪਣੇ ਨਾਲ ਬਾਈ ਜੀ ਕਰ ਲਿਓ ਵੱਧ ਤੋਂ ਵੱਧ ਸੰਪਰਕ। ਸ਼ਕਤੀਮਾਨ ਕੰਪਨੀ ਦੀ। ਤੇ ਇਹ ਵੀ ਮਤਲਬ ਇਹਨਾਂ ਦੀ ਵੀ ਸਾਈ ਹੋਈ ਹੋਈ ਹੈ, ਇਹ ਵੀ ਦੋ ਚਲੇ ਗਈਆਂ, ਹੋਰ ਦੋ ਨਵੀਆਂ ਆਉਣਗੀਆਂ। ਤੇ ਐਤਕੀ ਇਹਨਾਂ ਦੀ ਸ਼ਾਰਟੇਜ ਚੱਲੂਗੀ ਜੀ ਸ਼ਕਤੀਮਾਨ ਦੀਆਂ ਮਸ਼ੀਨਾਂ ਦੀ, ਕਿਉਂਕਿ ਐਤਕੀ ਉਨੀਆਂ ਬਣੀਆਂ ਸਟਾਕ ਦੇ ਵਿੱਚ ਹੈ ਨਹੀਂ ਗੀਆਂ ਜੀ। ਤੇ ਹੁਣ ਆਪਾਂ ਮਿਲਦੇ ਆ ਬਾਈ ਜੀ ਕਿਸੇ ਅਗਲੀ ਵੀਡੀਓ ਦੇ ਵਿੱਚ, ਕਿਸੇ ਅਗਲੇ ਟੌਪਿਕ ਤੇ। ਸਾਰੇ ਵੀਰਾਂ ਨੂੰ ਰਿਕੁਐਸਟ ਹੈ ਜੀ, ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਵੀਡੀਓ ਨੂੰ ਕਰਿਓ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ। ਮਿਲਦੇ ਆ ਕਿਸੇ ਅਗਲੀ ਵੀਡੀਓ 'ਚ। ਸਾਰੇ ਵੀਰਾਂ ਨੂੰ ਫਿਰ ਤੋਂ ਦੁਬਾਰਾ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।